ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਆਪ ਜੀ ਦੇ ਨਾਲ ਗੱਲ ਕਰਨੀ ਹੈ ਕਿ ਜਿਹੜੇ ਰਾਗੀ, ਗ੍ਰੰਥੀ, ਕਥਾਵਾਚਕ, ਕਵੀਸ਼ਰ ਉਹ ਕੈਨੇਡਾ ਜਾਂ ਅਮਰੀਕਾ ਆਉਂਦੇ ਨੇ ਤੇ ਉਹਨਾਂ ਨੂੰ ਇੱਥੇ ਆ ਕੇ ਕਿੰਨੀ ਕੁ ਆਮਦਨ ਹੁੰਦੀ ਹੈ, ਕਿਵੇਂ ਉਹਨਾਂ ਦੇ ਜਿਹੜੇ ਆ ਉਹ ਗੁਜ਼ਾਰੇ ਹੁੰਦੇ ਆ, ਕੀ ਚੀਜ਼ਾਂ ਹੁੰਦੀਆਂ, ਉਹ ਸਾਰੇ ਵਿਸ਼ਿਆਂ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਤੇ ਇਸ ਵੇਲੇ ਮੈਂ ਓਨਟਾਰੀਓ ਗ੍ਰੇਟ ਲੇਕ ਹੈ ਜਿਹੜੀ, ਉਹਦੇ ਕਿਨਾਰੇ ਤੇ ਖੜ੍ਹਾ ਹਾਂ। ਪਿੱਛੇ ਤੋਂ ਜਿਹੜੀਆਂ ਨੇ ਉਹ ਲਹਿਰਾਂ ਵੀ ਬੜੀਆਂ ਉੱਚੀ ਉੱਚੀ ਉੱਠ ਰਹੀਆਂ ਵਾ, ਉਹ ਤੁਸੀਂ ਦੇਖ ਰਹੇ ਹੋ। ਤੇ ਮੈਂ ਇੱਥੇ ਬੜਾ ਪਿਆਰਾ ਇਲਾਕਾ ਲੱਗਾ ਸੀ, ਮੈਂ ਕਿਹਾ ਨਾਲੇ ਇਹ ਇਲਾਕਾ ਮੈਂ ਤੁਹਾਨੂੰ ਦਿਖਾਵਾਂ, ਇੱਥੋਂ ਦੀ ਸੈਰ ਕਰਵਾਵਾਂ ਤੇ ਨਾਲੇ ਕੁਝ ਗੱਲਾਂ ਕਰੀਏ। ਪਰ ਲਹਿਰਾਂ ਦਾ ਜੋ ਖੜਾਕ ਹੈ, ਉਹ ਸਾਨੂੰ ਥੋੜ੍ਹਾ ਡਿਸਟਰਬ ਕਰ ਸਕਦਾ ਹੈ, ਉਸ ਦੀ ਮੈਂ ਮਾਫੀ ਚਾਹੁੰਦਾ ਹਾਂ। ਤੇ ਨਾਲ ਹੀ ਮੈਂ ਇਹ ਬੇਨਤੀ ਵੀ ਕਰ ਦਿੰਦਾ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਨੇ ਕਿ ਤੁਹਾਡੀ ਇਸ ਵਿਸ਼ੇ ਤੇ ਕੀ ਵਿਚਾਰ ਹੈ। ਪਿਆਰੇ ਦੋਸਤੋ, ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੀ ਕੌਮ ਦੇ ਰਾਗੀ, ਗ੍ਰੰਥੀ, ਪ੍ਰਚਾਰਕ ਹੁੰਦੇ ਨੇ, ਉਹਨਾਂ ਦਾ ਸਥਾਨ ਗੁਰੂ ਸਾਹਿਬ ਤੋਂ ਬਾਅਦ ਦੂਸਰਾ ਹੁੰਦਾ ਹੈ। ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਪਹਿਲੇ ਰਾਗੀ ਸਿੰਘ ਭਾਈ ਮਰਦਾਨਾ ਜੀ ਸਨ, ਪਹਿਲੇ ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਬਾਬਾ ਬੁੱਢਾ ਜੀ ਸਨ ਤੇ ਪਹਿਲੇ ਜਿਹੜੇ ਕਥਾਵਾਚਕ ਨੇ ਉਹ ਭਾਈ ਗੁਰਦਾਸ ਜੀ ਸਨ। ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਸੁਣਾਉਂਦੇ ਐ, ਸਮਝਾਉਂਦੇ ਐ, ਸਾਡੇ ਜ਼ਿੰਦਗੀ ਦੇ ਵਿੱਚ ਇਹਨਾਂ ਦਾ ਇੱਕ ਬੜਾ ਵੱਡਾ ਰੋਲ ਹੁੰਦਾ ਹੈ, ਕਿਉਂਕਿ ਅੱਜ ਦੇ ਪਦਾਰਥਵਾਦ ਦੇ ਯੁੱਗ ਵਿੱਚ ਅਧਿਆਤਮਵਾਦ ਦਾ ਹੋਕਾ ਦੇਣਾ, ਲੋਕਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜਨਾ, ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਬੜੀ ਵੱਡੀ ਗੱਲ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਆਂ ਇਹਨਾਂ ਦੀ ਜਿਹੜੀ ਆਮਦਨ ਹੁੰਦੀ ਹੈ ਉਹ ਕਿੰਨੀ ਕੁ ਹੁੰਦੀ ਹੈ ਔਰ ਇਹ ਕਿੰਨੇ ਕੁ ਪੈਸੇ ਹੈ ਜਿਹੜੇ ਉਹ ਕਮਾ ਲੈਂਦੇ ਆ। ਜਦੋਂ ਇਸ ਵਿਸ਼ੇ ਤੇ ਆਉਣਾ ਹੈ ਨਾ ਮੈਂ, ਤੇ ਮੈਨੂੰ ਐਵੇਂ ਲੱਗਦਾ ਹੈ ਕਿ ਕੈਨੇਡਾ ਦੇ ਵਿੱਚ ਜਿਹੜੇ ਦੂਸਰੇ ਟੀਚਰ ਨੇ ਜਾਂ ਦੂਸਰੇ ਲੋਕ ਨੇ, ਉਹ 80 ਡਾਲਰ ਤੱਕ ਵੀ ਜਿਹੜਾ ਹੈ ਉਹ 1 ਘੰਟੇ ਦੇ ਚਾਰਜ ਕਰਦੇ ਆ, ਜਿਹੜੇ ਉਹ ਕੰਮ ਕਰਦੇ ਆ। 40 ਡਾਲਰ, 50 ਡਾਲਰ, 80 ਡਾਲਰ। ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇ ਦਿੰਦਾ ਹਾਂ ਕਿ ਇੱਥੇ ਇੱਕ ਜਿਹੜਾ ਡਾਕਟਰ ਹੁੰਦਾ ਹੈ ਨਾ, ਤੇ ਤੁਸੀਂ ਕਿਸੇ ਡਾਕਟਰ ਨੂੰ ਵਿਖਾਉਣ ਲਈ ਜਾਓ ਕਿ ਅਸੀਂ ਆਪਣਾ ਇਲਾਜ ਕਰਾਉਣਾ ਹੈ, ਤੇ ਉਹਦੀ ਖਾਤਰ ਤੁਸੀਂ ਕਿਸੇ ਡਾਕਟਰ ਦੇ ਕੋਲ ਜਾਓ ਤੇ ਉਹ ਸਿਰਫ ਤੁਹਾਡੀ ਬਿਮਾਰੀ ਸੁਣ ਕੇ ਉਸ ਬਿਮਾਰੀ ਦੀ ਜਿਹੜੀ ਹੈ ਉਹ ਮੈਡੀਸਨ ਲਿਖਣ ਦੇ ਹੀ ਤੁਹਾਡੇ ਕੋਲੋਂ 80 ਡਾਲਰ ਲੈ ਲੈਂਦਾ। ਤੇ ਮੈਂ ਇਹ ਕਈ ਵਾਰ ਸੋਚਦਾ ਹੁੰਦਾ ਕਿ ਜੇ ਉਹ ਡਾਲਰ 80 ਲੈਂਦਾ ਹੈ ਤੇ ਮੰਨ ਲਓ ਇੱਕ ਦਿਨ ਦੇ ਵਿੱਚ ਉਹ ਜ਼ਿਆਦਾ ਨਹੀਂ ਹੈ ਤੇ ਘੱਟ ਤੋਂ ਘੱਟ 10 ਮਰੀਜ਼ ਵੀ ਦੇਖ ਲਵੇ, ਤੇ 10 ਮਰੀਜ਼ਾਂ ਦੀ ਉਹਦੀ ਜਿਹੜੀ ਆਮਦਨ ਹੈ, ਉਹ ਕਿੰਨੀ ਹੋਵੇਗੀ? 800 ਡਾਲਰ। ਹੁਣ 800 ਡਾਲਰ ਨੂੰ ਤੁਸੀਂ ਗੁਣਾ ਕਰ ਲਵੋ 30 ਦੇ ਨਾਲ, ਤੇ ਤੁਹਾਡੀ ਜਿਹੜੀ ਹੈ 24-25 ਹਜ਼ਾਰ ਡਾਲਰ ਇੱਕ ਡਾਕਟਰ ਹੈ ਜਿਹੜਾ ਉਹ ਕਮਾ ਲੈਂਦਾ ਹੈ ਇੱਕ ਹੀ ਦਿਨ ਦੇ ਵਿੱਚ, ਇੱਕ ਮਹੀਨੇ ਦੇ ਵਿੱਚ। ਹੁਣ ਦੂਸਰੇ ਪਾਸੇ ਆਪਾਂ ਗੱਲ ਕਰਦੇ ਆਂ ਜਿਹੜੇ ਵਿਜ਼ਟਰ ਵੀਜ਼ੇ ਤੇ ਸਾਡੇ ਰਾਗੀ, ਗ੍ਰੰਥੀ, ਪ੍ਰਚਾਰਕ ਗੁਰੂ ਦੀ ਸਿੱਖਿਆ ਸਾਨੂੰ ਸਮਝਾਉਣ ਲਈ ਕੈਨੇਡਾ, ਅਮਰੀਕਾ ਜਾਂ ਦੇਸ਼ਾਂ ਦੇ ਵਿੱਚ ਆਉਂਦੇ ਆ। ਇਹਨਾਂ ਦੀ ਆਮਦਨ ਹੈ ਜਿਹੜੀ ਉਹ ਕਰੀਬਨ ਕਰੀਬਨ 2000 ਜਾਂ 2200 ਡਾਲਰ ਵੱਧ ਤੋਂ ਵੱਧ ਬਣਦੀ ਹੈ। 2000, 2200 ਡਾਲਰ ਜਿਹੜਾ ਇਹਨਾਂ ਨੂੰ ਬਣਦਾ ਹੈ, ਉਹ ਵੀ ਕਿਸ ਤਰ੍ਹਾਂ ਬਣਦਾ ਹੈ? ਉਹਦੀ ਖਾਤਰ ਇਹਨਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਜਿਹੜਾ ਹੈ ਉਹ ਕੜਾਹ ਪ੍ਰਸ਼ਾਦ ਦੀਆਂ ਡਿਊਟੀਆਂ ਕਰਨੀਆਂ ਪੈਂਦੀਆਂ ਨੇ, ਅਖੰਡ ਪਾਠਾਂ ਦੀਆਂ ਡਿਊਟੀਆਂ ਕਰਨੀਆਂ ਪੈਂਦੀਆਂ ਹੈ, ਲੰਗਰ ਦੇ ਵਿੱਚ ਡਿਊਟੀਆਂ ਕਰਨੀਆਂ ਪੈਂਦੀਆਂ। ਪਰ ਇਹ ਜਿਹੜੀਆਂ ਮੈਂ ਤੁਹਾਨੂੰ ਡਿਊਟੀਆਂ ਗਿਣਾਈਆਂ ਹੈ, ਜੇ ਉਹਨਾਂ ਚੋਂ ਤੁਸੀਂ ਅਖੰਡ ਪਾਠ ਸਾਹਿਬ ਦੀਆਂ ਡਿਊਟੀਆਂ ਨੂੰ ਅਲੱਗ ਕਰ ਦਿਓ, ਤਾਂ ਫਿਰ ਇਸ ਤਰ੍ਹਾਂ ਹੋਵੇਗਾ ਕਿ ਦੂਸਰੀ ਕਿਸੇ ਡਿਊਟੀ ਤੋਂ ਉਹਨਾਂ ਨੂੰ ਮਾਇਆ ਨਹੀਂ ਮਿਲਦੀ। ਉਹ ਡਿਊਟੀਆਂ ਦੇ ਪਿੱਛੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਤਰਕ ਇਹ ਹੁੰਦਾ ਹੈ ਕਿ ਜੇ ਤੁਸੀਂ ਗੁਰੂ ਘਰ ਦੇ ਵਿੱਚ ਰਹਿਣਾ ਹੈ, ਗੁਰੂ ਘਰ ਦੇ ਵਿੱਚ ਜੇਕਰ ਤੁਸੀਂ ਰੋਟੀ ਖਾਣੀ ਹੈ, ਕਮਰਾ ਲੈਣਾ, ਤੇ ਉਹਦੇ ਪਿੱਛੇ ਤੁਹਾਨੂੰ ਇਹ ਕੰਮ ਹੈ ਜਿਹੜੇ ਉਹ ਬਿਨਾਂ ਕਿਸੇ ਚਾਰਜ ਤੋਂ ਇਹ ਡਿਊਟੀਆਂ ਵੀ ਐਕਸਟਰਾ ਕਰਨੀਆਂ ਪੈਣੀਆਂ। ਉਹ ਸਾਰੀਆਂ ਉਹ ਡਿਊਟੀਆਂ ਕਰਦੇ ਵੀ ਹੈ। ਜਦ ਕਿ ਇਹਦੇ ਨਾਲ ਹੀ ਇੰਨਾ ਕੁਝ ਕਰਨ ਤੋਂ ਬਾਅਦ ਫੇਰ ਆ ਜਾਂਦੀ ਹੈ ਗੱਲ ਕਿ ਰਾਗੀਆਂ, ਗ੍ਰੰਥੀਆਂ ਜਾਂ ਪ੍ਰਚਾਰਕਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਆਮਦਨ ਕਿਵੇਂ ਤੇ ਕਿੰਨੀ ਕੁ ਹੁੰਦੀ ਹੈ। ਇਸ ਦੀ ਮੈਂ ਗੱਲ ਕਰਾਂ ਤੇ ਉਹਨਾਂ ਦੀ ਆਮਦਨ ਦੇ ਗੁਰੂ ਘਰਾਂ 'ਚ ਦੋ ਹੀ ਸਰੋਤ ਹੁੰਦੇ ਆ। ਇੱਕ ਸਰੋਤ ਤੇ ਇਹ ਹੁੰਦਾ ਹੈ ਕਿ ਜਦੋਂ ਉਹ ਕਥਾ ਜਾਂ ਕੀਰਤਨ ਕਰ ਰਹੇ ਹੁੰਦੇ ਆ, ਉਸ ਵੇਲੇ ਸੰਗਤ ਦੇ ਵਿੱਚੋਂ ਆ ਕੇ ਕੋਈ 5 ਡਾਲਰ, ਕੋਈ 10 ਡਾਲਰ, ਮੇਨਲੀ 5 ਡਾਲਰ ਹੀ ਸਾਰੇ ਦਿੰਦੇ ਨੇ, ਤੇ ਉਹ 5 ਕੁ ਡਾਲਰ ਜਿਹੜੇ ਆ ਉਹ ਦੇ ਦਿੰਦੇ ਆ। ਹੁਣ ਇੱਥੇ ਇੱਕ ਬੜੀ ਇੰਟਰਸਟਿੰਗ ਗੱਲ ਹੈ, ਮੈਂ ਬੈਠ ਕੇ ਤੁਹਾਨੂੰ ਦੱਸਦਾ। ਮੇਰੇ ਨਾਲ ਵੀ ਉਹ ਗੱਲ ਇੱਕ ਦੋ ਜਗ੍ਹਾ ਤੇ ਵਾਪਰੀ ਹੈ। ਉਹ ਗੱਲ ਕੁਛ ਇਸ ਤਰ੍ਹਾਂ ਸੀ ਕਿ ਇੱਕ ਜਗ੍ਹਾ ਤੇ ਮੈਂ ਕਥਾ ਲਈ ਗਿਆ। ਉਸ ਜਗ੍ਹਾ ਤੇ ਪਹਿਲਾਂ ਤੇ ਇੱਕ ਦੀਵਾਨ ਦੇ ਵਿੱਚ ਬੈਠੇ ਸੀਗੇ, 15 ਕੁ ਸੱਜਣ ਆਏ ਸੀਗੇ, ਸੁਖਮਨੀ ਸਾਹਿਬ ਦਾ ਪਾਠ ਸੀ ਕਿਸੇ ਦੇ ਬੱਚੇ ਦੇ।
ਉਹਦੇ ਵਿੱਚ 15 ਸੱਜਣ ਬੈਠੇ ਸੀ ਤੇ ਉਹਨਾਂ ਦੇ ਵਿੱਚੋਂ ਸ਼ਾਇਦ ਮੈਨੂੰ ਲੱਗਦਾ ਹੈ ਕਿ 10 ਸੱਜਣਾਂ ਨੇ ਜਿਹੜੇ ਆ ਉਹ 5-5 ਡਾਲਰ ਦਿੱਤੇ ਤੇ ਮੇਰੇ ਕੋਲ ਕਰੀਬ 60 ਕੁ ਡਾਲਰ ਬਣ ਗਏ 15 ਹੀ ਸੱਜਣਾਂ ਦੇ ਵਿੱਚੋਂ। ਦੂਸਰਾ, ਮੈਂ ਉਸ ਤੋਂ ਬਾਅਦ ਦੇਖਿਆ ਤੇ ਇਹ ਦੂਸਰੇ ਪ੍ਰੋਗਰਾਮ ਦੇ ਵਿੱਚ ਕਰੀਬ 150 ਦੇ ਆਸ-ਪਾਸ ਜਿਹੜੀ ਹੈ ਉਹ ਸੰਗਤ ਬੈਠੀ ਹੋਈ ਸੀ। ਪਰ 150 ਸੰਗਤ ਦੇ ਵਿੱਚੋਂ ਵੀ ਮੈਨੂੰ ਜਾ ਕੇ ਫਿਰ ਕੀ ਹੈ ਕਿ ਸਿਰਫ ਮੁਸ਼ਕਲ ਦੇ ਨਾਲ ਜਿਹੜੇ ਆ ਉਹ 15-20 ਡਾਲਰ ਬਣੇ। ਮਤਲਬ ਕਿ ਚਾਰ ਲੋਕ ਸੀ ਜਿਨ੍ਹਾਂ ਨੇ 5-5 ਡਾਲਰ ਹੈ ਜਿਹੜੇ ਉਹਨਾਂ ਚੋਂ 150-200 ਬੰਦੇ ਚੋਂ ਉੱਠ ਕੇ ਮੈਨੂੰ ਦਿੱਤੇ, ਉਸ ਤੋਂ ਬਾਅਦ ਹੋਰ ਕਿਸੇ ਨੇ ਨਹੀਂ ਦਿੱਤੇ ਸੀ। ਇਹਨੂੰ ਦੇਖ ਕੇ ਇੱਕ ਪਾਸੇ ਤੇ ਮੈਨੂੰ ਗੁਰੂ ਤੇ ਰੰਗਾਂ ਦੇ ਉੱਪਰ ਹੈ ਜਿਹੜਾ ਉਹ ਨਾਜ਼ ਵੀ ਹੋਇਆ ਕਿ ਸਤਿਗੁਰੂ ਤੂੰ ਜਿਸ ਨੂੰ ਜੋ ਦੇਣਾ ਹੈ, ਉਹੀ ਦੇਣਾ ਹੈ। ਸਰਕਮਸਟੈਂਸਸ ਕੁਛ ਵੀ ਹੋਣ, ਸਿਚੁਏਸ਼ਨ ਕੁਛ ਵੀ ਹੋਣ, ਜੋ ਤੂੰ ਕਿਸੇ ਦੇ ਭਾਗਾਂ 'ਚ ਜਿੰਨਾ ਲਿਖਿਆ ਹੈ, ਓਨਾ ਹੀ ਉਸ ਨੂੰ ਮਿਲਣਾ ਹੈ। ਹੁਣ ਮੈਂ ਦੂਸਰੀ ਗੱਲ ਇਹ ਕਰਦਾ ਹੈ ਕਿ ਇਹ ਜਿਹੜੇ ਗ੍ਰੰਥੀ, ਰਾਗੀ, ਪ੍ਰਚਾਰਕ ਹੁੰਦੇ ਆ, ਉਹਨਾਂ ਨੂੰ ਕਈ ਵਾਰ ਅਸੀਂ ਹੀਣੇ ਸਮਝ ਲੈਂਦੇ ਹਾਂ, ਅਸੀਂ ਸੋਚਦੇ ਹਾਂ ਇਹ ਕੋਈ ਕਿੱਤਾ ਥੋੜ੍ਹਾ ਹੈ, ਪਰ ਯਾਦ ਰੱਖੋ, ਇਹ ਲੋਕ ਬੜੇ ਪੂਜਣਯੋਗ ਹੈ, ਸਤਿਕਾਰਯੋਗ ਨੇ। ਉਹ ਇਸ ਕਰਕੇ ਕਿ ਇਹਨਾਂ ਲੋਕਾਂ ਨੇ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਸਾਨੂੰ ਉਸ ਗੁਰੂ ਦੇ ਨਾਲ, ਪਰਮਾਤਮਾ ਨਾਲ ਜੋੜਨ ਦਾ ਇੱਕ ਆਪਣਾ ਜਿਹੜਾ ਉਹ ਕਿੱਤਾ ਚੁਣਿਆ ਹੋਇਆ ਹੈ, ਜਿਹੜੇ ਕਿੱਤੇ ਨੂੰ ਮਾਇਆਧਾਰੀ ਲੋਕ ਨਹੀਂ ਚੁਣ ਸਕਦੇ, ਕਿਉਂਕਿ ਉਹਨਾਂ ਲਈ ਇਹ ਹੁੰਦਾ ਹੈ ਉਹੀ ਬਿਜ਼ਨਸ ਕਰੋ, ਉਹੀ ਨੌਕਰੀਆਂ ਕਰੋ, ਉਹੀ ਪ੍ਰੋਫੈਸ਼ਨ ਲਓ ਜਿਨ੍ਹਾਂ 'ਚ ਵੱਧ ਤੋਂ ਵੱਧ ਪੈਸੇ ਮਿਲਣੇ ਹੁੰਦੇ ਆ। ਹੁਣ ਇਹਦੇ ਨਾਲ ਇੱਕ ਚੀਜ਼ ਇਹ ਵੀ ਆਉਂਦੀ ਹੈ ਕਿ ਜਿਹੜੇ ਰਾਗੀ, ਗ੍ਰੰਥੀ, ਪ੍ਰਚਾਰਕ ਸਿੰਘ ਹੁੰਦੇ ਨੇ, ਇਹ ਜਦੋਂ ਇੰਡੀਆ ਦੇ ਵਿੱਚ ਹੁੰਦੇ ਆ ਨਾ, ਤੇ ਉੱਥੇ ਸ਼ਾਇਦ ਹੀ ਕਿਤੇ ਕਰਮਾਂ ਭਾਗਾਂ ਵਾਲਾ ਕੋਈ ਲੋਕਲ ਕਮੇਟੀ 'ਚ ਗ੍ਰੰਥੀ ਪ੍ਰਚਾਰਕ ਹੋਏਗਾ ਜਿਸ ਦੀ 25-30 ਹਜ਼ਾਰ ਤਨਖਾਹ ਹੁੰਦੀ ਹੋਵੇਗੀ। ਆਲਮੋਸਟਲੀ ਇਹੀ ਹੁੰਦਾ ਹੈ ਕਿ 5, 7, 10, 8 ਹਜ਼ਾਰ ਤਨਖਾਹ ਉਹਨਾਂ ਨੂੰ ਦਿੰਦੇ ਆ। ਤੇ ਉਸ ਤੋਂ ਬਾਅਦ ਇਹ ਕਹਿ ਦਿੰਦੇ ਆ, ਬਾਬਾ ਜੀ, ਤੁਸੀਂ ਕਮਰੇ ਦਾ ਖਰਚਾ ਤੁਹਾਡਾ ਨਹੀਂ, ਬਿਜਲੀ ਦਾ ਖਰਚਾ ਤੁਹਾਡਾ ਨਹੀਂ, ਰੋਟੀ ਪਾਣੀ ਦਾ ਖਰਚਾ ਤੁਹਾਡਾ ਨਹੀਂ ਹੈ, ਤੇ ਤੁਸੀਂ ਹੋਰ ਪੈਸੇ ਕੀ ਕਰਨੇ ਆ? ਇਹਦਾ ਹੀ ਕਾਰਨ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਵੀ ਸਾਡੇ, ਮੈਨੂੰ ਲੱਗਦਾ ਵਾ ਕਿ 80 ਤੋਂ 90% ਜਿਹੜੇ ਕਥਾਵਾਚਕ ਜਾਂ ਰਾਗੀ ਇੰਡੀਆ ਦੇ ਵਿੱਚ ਰਹਿਣ ਵਾਲੇ ਆ, ਉਹ ਪੇਂਡੂ ਪਰਿਵਾਰਾਂ ਦੇ ਨਾਲ ਤੇ ਉਹਨਾਂ ਪਰਿਵਾਰਾਂ ਦੇ ਨਾਲ ਸੰਬੰਧਿਤ ਹੈ ਜਿਨ੍ਹਾਂ ਦੀ ਇਕਨੋਮਿਕਲ ਸਥਿਤੀ ਹੈ ਜਿਹੜੀ ਉਹ ਵੀਕ ਰਹੀ ਤੇ ਜਿਨ੍ਹਾਂ ਦੇ ਕੋਲ ਹੋਰ ਕੋਈ ਇਨਕਮ ਦੇ ਜ਼ਿਆਦਾ ਵੱਡੇ ਸੋਰਸ ਚੰਗੇ ਨਹੀਂ ਸਨ। ਅੱਜ ਵੀ ਸਾਡੇ ਉੱਥੇ ਰਹਿਣ ਵਾਲੇ ਰਾਗੀਆਂ, ਗ੍ਰੰਥੀਆਂ ਤੇ ਪ੍ਰਚਾਰਕਾਂ ਦੇ ਕੋਲ ਜਿਹੜਾ ਹੈ, ਲਗਭਗ ਮੈਨੂੰ ਐਵੇਂ ਲੱਗਦਾ ਕਿ 90% ਦੇ ਕੋਲ ਮੁਸ਼ਕਲ ਨਾਲ ਮੋਟਰਸਾਈਕਲ ਹੀ ਹੋਣਗੇ, ਅਜੇ ਉਹ ਆਪਣੀਆਂ ਕਾਰਾਂ ਨਹੀਂ ਰੱਖ ਪਾਏ। ਤੇ ਜੇ ਕੁਛ ਕੁ ਨੇ ਕਾਰਾਂ ਰੱਖੀਆਂ ਵੀ ਆ ਤੇ ਉਹਨਾਂ ਦੇ ਵਿੱਚ ਨਾਮਵਰ ਜਿਹੜੇ ਲੱਖਾਂ ਰੁਪਈਆ ਲੈਣ ਵਾਲੇ ਬਾਬੇ ਆ ਜਾਂ ਥੋੜ੍ਹੇ ਜਿਹੇ ਰਾਗੀ ਨੇ, ਜਿਵੇਂ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਹੋ ਗਏ ਜਾਂ ਹੋਰ ਜਿਨ੍ਹਾਂ ਦਾ ਨਾਮ ਮਾਰਕੀਟ 'ਚ ਬਣਿਆ, ਉਹਨਾਂ ਨੂੰ ਛੱਡ ਕੇ ਬਾਕੀਆਂ ਦੇ ਕੋਲ ਤਾਂ ਮੁਸ਼ਕਲ ਦੇ ਨਾਲ ਮਰੂਤੀ ਕਾਰਾਂ ਜਾਂ ਬੜੀਆਂ ਓਲਡ ਕਿਤੇ ਉਹ ਸੈਕੰਡ ਹੈਂਡ ਲਈਆਂ ਕਾਰਾਂ ਹੀ ਹੋ ਸਕਦੀਆਂ, ਦੂਸਰੀਆਂ ਨਹੀਂ ਹੋਣਗੀਆਂ। ਹੁਣ ਇੱਥੇ ਆਉਣ ਦਾ ਉਹਨਾਂ ਦਾ, ਵਿਦੇਸ਼ਾਂ 'ਚ ਆਉਣ ਦਾ ਕਾਰਨ ਵੀ ਇਹੀ ਹੁੰਦਾ ਹੈ ਕਿ ਜਦੋਂ ਅਸੀਂ ਵਿਦੇਸ਼ਾਂ ਦੇ ਵਿੱਚ ਜਾਵਾਂਗੇ ਤਾਂ ਉੱਥੋਂ ਜਾ ਕੇ ਸਾਨੂੰ ਜਿਹੜਾ ਹੈ ਉਹ ਡਾਲਰ ਬਣ ਜਾਣਗੇ। ਹੁਣ ਇੱਥੇ ਆ ਕੇ ਉਹਨਾਂ ਨੂੰ ਮੈਂ ਜਿਵੇਂ ਦੱਸਿਆ ਕਿ ਮੁਸ਼ਕਲ ਨਾਲ ਮਹੀਨੇ ਦਾ 2000, 2200 ਡਾਲਰ ਇੱਕ ਜਥੇ ਨੂੰ ਮਿਲਦਾ ਹੈ, ਜੋ ਇੱਥੋਂ ਦੇ ਮੁਕਾਬਲੇ ਜੇ ਇੱਥੇ ਰਹਿ ਕੇ ਉਹਨਾਂ ਨੇ ਸਰਵਾਈਵ ਕਰਨਾ ਹੋਵੇ ਤੇ ਉਹ ਕੁਛ ਵੀ ਨਹੀਂ ਹੈ, ਕਿਉਂਕਿ 2000, 2200 ਡਾਲਰ ਦੇ ਨਾਲ ਪਰਿਵਾਰ ਇੱਥੇ ਪਾਲਣਾ ਹੋਵੇ, ਜੇ ਘਰ ਲੈ ਕੇ ਇੱਥੇ ਰਹਿਣਾ ਹੋਵੇ, ਬੱਚਿਆਂ ਦੀ ਐਜੂਕੇਸ਼ਨ ਕਰਵਾਣੀ ਹੋਵੇ ਤੇ 2000 ਡਾਲਰ ਕੁਛ ਵੀ ਨਹੀਂ ਹੁੰਦਾ। ਹਾਂ, ਇੰਡੀਆ ਦੇ ਵਿੱਚ ਜਾ ਕੇ ਉਹਨਾਂ ਲਈ ਇਹ ਹੁੰਦਾ ਕਿ ਘੱਟੋ ਘੱਟ ਇਹਦਾ 1,20,000 ਦੇ ਆਸ-ਪਾਸ ਪੈਸੇ ਉਹਨਾਂ ਦੇ ਉੱਥੇ ਬਣ ਜਾਂਦੇ ਆ ਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਚਲੋ ਇੱਥੇ ਆ ਕੇ ਸਾਡੀ 5-6 ਮਹੀਨਿਆਂ ਦੀ ਜਿਹੜੀ ਹੈਗੀ ਆ ਕਮਾਈ ਇੰਨੀ ਮੁਸ਼ਕਲ ਦੇ ਨਾਲ ਹੋਣੀ ਸੀ ਤੇ 6 ਮਹੀਨੇ ਲਾਉਣ ਤੋਂ ਬਾਅਦ ਉਹਨਾਂ ਨੂੰ ਇੰਨਾ ਕੁ ਫਾਇਦਾ ਹੋ ਜਾਂਦਾ ਹੈ। ਹੁਣ ਇਹਦੇ ਵਿੱਚ ਸਵਾਲ ਇਹ ਆਉਂਦਾ ਹੈ ਕਿ ਇੱਥੇ ਇੱਕ ਸਿਸਟਮ ਚੱਲਦਾ ਹੈ ਸਾਡੇ ਨਾ ਕੈਨੇਡਾ ਦੇ ਵਿੱਚ, ਉਹਨੂੰ ਅਸੀਂ ਟਿਪ ਸਿਸਟਮ ਕਹਿੰਦੇ ਆ। ਜਦੋਂ ਵੀ ਅਸੀਂ ਕਿਸੇ ਵੀ ਜਿਹੜਾ ਰੈਸਟੋਰੈਂਟ ਤੇ ਜਾਂਦੇ ਆ ਜਾਂ ਸਾਡੇ ਘਰ ਕੋਈ ਪੀਜ਼ਾ ਵਗੈਰਾ ਲੈ ਕੇ ਆਉਂਦਾ ਹੈ, ਤਾਂ ਉਸ ਨੂੰ ਇੱਥੇ ਕਦੇ ਵੀ ਖਾਲੀ ਨਹੀਂ ਮੋੜਿਆ ਜਾਂਦਾ। ਉਸ ਨੂੰ ਜ਼ਿਆਦਾ ਨਹੀਂ ਹੈ ਤੇ ਘੱਟੋ ਘੱਟ 5 ਡਾਲਰ, 10 ਡਾਲਰ ਹਰ ਬੰਦਾ ਦੇ ਹੀ ਦਿੰਦਾ ਹੈ ਕਿ ਇਹ ਆਇਆ। ਤੇ ਸ਼ਾਇਦ ਉਹੀ ਟਿਪ ਸਿਸਟਮ ਹੈ ਜਿਹੜਾ ਉਹ ਮੈਂ ਇਸ ਨੂੰ ਕਹਾਂਗਾ ਕਿ ਸਾਡੇ ਰਾਗੀ ਤੇ ਗ੍ਰੰਥੀ ਸਿੰਘਾਂ ਲਈ ਵੀ ਹੁੰਦਾ ਹੈ। ਜੇ ਉਸ ਨੂੰ ਉਸ ਭਾਸ਼ਾ 'ਚ ਦੇਖੋ ਕਿ ਚਲੋ ਕਿਸੇ ਨੇ 1 ਡਾਲਰ ਦੇ ਦਿੱਤਾ, ਕਿਸੇ ਨੇ 5 ਡਾਲਰ ਦੇ ਦਿੱਤੇ, ਕਿਤੇ ਕੋਈ ਵਿਰਲਾ ਵਿਰਲਾ ਹੁੰਦਾ ਵਾ ਜਿਹੜਾ 10 ਡਾਲਰ ਜਾਂ 20 ਡਾਲਰ ਰੱਖਦਾ ਹੈ। ਉਹ ਐਵੇਂ ਹੀ ਹੈ ਕਿ ਜਿਵੇਂ ਇੰਡੀਆ ਦੇ ਵਿੱਚ ਕੋਈ ਕਥਾ ਕੀਰਤਨ ਕਰੇ ਤੇ ਕਿਤੇ ਕੋਈ ਉਹਦੇ ਵਿੱਚੋਂ 100 ਦਾ ਨੋਟ ਜਾਂ 500 ਦਾ ਨੋਟ ਰੱਖ ਦੇਵੇ, ਕਿਉਂਕਿ ਆਮ ਤੌਰ ਤੇ 10 ਦਾ ਨੋਟ ਜਿਵੇਂ ਇੰਡੀਆ ਚੱਲਦਾ, ਇੱਥੇ 5 ਡਾਲਰ ਮੈਕਸਿਮਮ ਚੱਲਦੇ ਆ। ਹੁਣ ਗੁਰੂ ਕੇ ਪਿਆਰਿਓ, ਇਹੀ ਚੀਜ਼ ਹੈ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹੈ ਕਿ ਰਾਗੀ ਸਿੰਘਾਂ ਤੇ ਗ੍ਰੰਥੀ ਸਿੰਘਾਂ ਦੇ ਵਾਸਤੇ ਜਿਹੜਾ ਵਾ ਉਹ ਅਸੀਂ ਸਾਰੀ ਕਮਿਊਨਿਟੀ ਕਹਿੰਦੇ ਆ ਉਹਨਾਂ ਦੇ ਪਿੱਛੇ ਖੜ੍ਹੀ ਹੈ। ਔਰ ਗੁਰੂ ਘਰਾਂ ਦੇ ਵਿੱਚ ਜੇ ਗ੍ਰੰਥੀ ਸਿੰਘ, ਰਾਗੀ ਸਿੰਘ ਯੋਗ ਕਾਬਲ ਨਹੀਂ ਹੋਣਗੇ, ਨਵੇਂ ਪੜ੍ਹੇ ਲਿਖੇ ਲੋਕ ਨਹੀਂ ਆਉਣਗੇ, ਤੇ ਇਹ ਵੀ ਬੜੀ ਵੱਡੀ ਸਾਡੀ ਕੌਮ ਲਈ ਮੁਸ਼ਕਲ ਹੈ। ਮੁਸ਼ਕਲਾਂ ਇਹਦੇ ਵਿੱਚ ਹੋਰ ਵੀ ਬੜੀਆਂ ਨੇ, ਮੈਂ ਥੋੜ੍ਹਾ ਜਿਹਾ ਧਿਆਨ ਉਹਨਾਂ ਮੁਸ਼ਕਲਾਂ ਵੱਲ ਦਵਾ ਦੇਵਾਂ। ਅਸਲ ਵਿੱਚ ਗੁਰਦੁਆਰਿਆਂ ਦਾ ਸਿਸਟਮ ਹੈ ਨਾ ਜਿਹੜਾ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਇਹ ਵੀ ਹੋਈਆਂ ਨੇ ਕਿ ਜਿਹੜੀਆਂ ਚੀਜ਼ਾਂ ਦੀ ਲੋੜ ਸਾਡੇ ਨੌਜਵਾਨਾਂ ਤੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਹੈ, ਉਹ ਟੌਪਿਕ ਜੇ ਕਥਾਵਾਚਕ ਬੋਲਣਾ ਵੀ ਚਾਹੁਣ ਤੇ ਉਹ ਨਹੀਂ ਬੋਲ ਸਕਦੇ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਇੰਡੀਅਨ ਮਾਈਂਡਸੈਟ ਹੀ ਹੈ, ਉਹ ਇਸ ਮਾਈਂਡਸੈਟ ਤੋਂ ਇੱਥੇ ਆ ਕੇ ਨਿਕਲੇ ਹੀ ਨਹੀਂ। ਤੇ ਇਹ ਮੁਸ਼ਕਲਾਂ ਹੁਣ ਮੈਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਕਥਾਵਾਚਕਾਂ ਦੀਆਂ ਦੱਸਣਾ ਚਾਹੁੰਦਾ, ਜਿਹੜੀਆਂ ਮੁਸ਼ਕਲਾਂ ਨੂੰ ਮੈਂ ਆਲਮੋਸਟਲੀ ਫੇਸ ਕਰਦਾ। ਨੰਬਰ 1, ਮੈਂ ਇਸ ਵਿਚਾਰਧਾਰਾ ਦਾ ਧਾਰਨੀ ਹਾਂ ਕਿ ਸਪਿਰਚੁਅਲਿਜ਼ਮ ਬਹੁਤ ਜ਼ਰੂਰੀ ਹੈ ਤੇ ਗੁਰੂ ਘਰਾਂ ਦੇ ਵਿੱਚੋਂ ਅਧਿਆਤਮਵਾਦ ਮਿਲਣਾ ਹੀ ਚਾਹੀਦਾ। ਪਰ ਇਹਦੇ ਨਾਲ ਨਾਲ ਸਾਨੂੰ ਇਹ ਨਹੀਂ ਪੁੱਛਣਾ ਚਾਹੀਦਾ ਕਿ ਸਿੱਖ ਧਰਮ ਸਮਾਜਵਾਦੀ ਧਰਮ ਹੈ, ਸਮਾਜ ਦੀਆਂ ਕੁਰੀਤੀਆਂ, ਸਮਾਜ ਦੇ ਦੋਸ਼, ਸਮਾਜ ਦੇ ਵਿੱਚ ਹੋਣ ਵਾਲੀਆਂ ਬੁਰਾਈਆਂ ਨੂੰ ਵੀ ਦੂਰ ਕਰਨਾ ਇਹ ਸਿੱਖ ਧਰਮ ਦਾ ਫਰਜ਼ ਹੁੰਦਾ ਹੈ। ਦੂਸਰਾ, ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਸਿੱਖ ਧਰਮ ਹੈ ਜਿਹੜਾ, ਉਹ ਇੱਕ ਤਰ੍ਹਾਂ ਦਾ ਮਨੋਵਿਗਿਆਨ ਦੇ ਨਾਲ ਵੀ ਸਰੋਬਾਰ ਧਰਮ ਹੈ। ਇਹ ਧਰਮ ਜਿਹੜੀਆਂ ਸਾਡੀਆਂ ਮਾਨਸਿਕ ਕਮਜ਼ੋਰੀਆਂ ਨੇ, ਮਾਨਸਿਕ ਬੁਰਾਈਆਂ ਨੇ, ਮਾਨਸਿਕ ਵਿਕਾਰ ਨੇ, ਜਾਂ ਸਾਡੇ ਜਿਹੜੇ ਰਿਲੇਸ਼ਨ ਨੇ, ਉਹਨਾਂ ਸਾਰਿਆਂ ਦੇ ਵੀ ਸਿੱਖ ਧਰਮ ਐਡਰੈਸ ਕਰਦਾ ਹੈ। ਜੇ ਅਸੀਂ ਇਸ ਤਰੀਕੇ ਦੇ ਨਾਲ ਦੇਖੀਏ ਨਾ, ਤੇ ਸਿੱਖ ਧਰਮ ਦੇ ਵਿੱਚ ਜਿਹੜੇ ਆ ਅਨਲਿਮਟਿਡ ਟੌਪਿਕ ਹੈਗੇ ਨੇ, ਜਿਨ੍ਹਾਂ ਦੇ ਉੱਪਰ ਕਥਾਵਾਚਕ ਬੋਲ ਵੀ ਸਕਦੇ ਆ, ਬੋਲਣਾ ਚਾਹੁੰਦੇ ਵੀ ਹੈ। ਪਰ ਮੁਸੀਬਤ ਇੱਥੇ ਇਹੀ ਆ ਜਾਂਦੀ ਹੈ ਕਿ ਜੇ ਕੋਈ ਕਥਾਵਾਚਕ ਐਸੇ ਟੌਪਿਕਸ ਤੇ ਬੋਲਦਾ ਹੈ, ਜਿਸ ਤਰ੍ਹਾਂ ਜੌਬ ਮੈਨੇਜਮੈਂਟ ਹੋ ਗਿਆ, ਫੈਮਿਲੀ ਰਿਲੇਸ਼ਨ ਮੈਨੇਜਮੈਂਟ ਹੋ ਗਏ, ਜਾਂ ਜਿਸ ਤਰ੍ਹਾਂ ਪੇਰੈਂਟਿੰਗ ਹੋ ਗਈ, ਤਾਂ ਉਸੇ ਵੇਲੇ ਹੀ ਜਿਹੜੇ ਗੁਰਦੁਆਰਿਆਂ ਦੇ ਵਿੱਚ ਬੈਠੇ ਰਿਜਿਡ ਮਾਈਂਡਡ ਜਾਂ ਅਸੀਂ ਕਹਿ ਲਈਏ ਫਿਕਸਡ ਮਾਈਂਡਡ ਜਿਹੜੇ ਲੋਕ ਨੇ, ਉਹ ਐਸੇ ਪ੍ਰੋਗਰੈਸਵਾਦੀ ਵਿਸ਼ਿਆਂ ਨੂੰ ਬਿਲਕੁਲ ਚੰਗਾ ਨਹੀਂ ਸਮਝਦੇ ਤੇ ਉਹ ਉਸੇ ਵੇਲੇ ਹੀ ਉਸ ਕਥਾਵਾਚਕ ਨੂੰ ਜਿਹੜਾ ਇਹ ਸਮਝ ਲੈਂਦੇ ਆ ਕਿ ਜੀ ਇਹ ਤੇ ਦੁਨਿਆਵੀ ਗੱਲਾਂ ਕਰ ਰਿਹਾ, ਸਾਨੂੰ ਵਾਹਿਗੁਰੂ ਵਾਹਿਗੁਰੂ ਤੇ ਜਪਾ ਹੀ ਨਹੀਂ ਰਿਹਾ। ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹੀ ਕਥਾਵਾਚਕ ਸਭ ਤੋਂ ਚੰਗਾ ਹੁੰਦਾ ਹੈ ਜਿਹੜਾ ਹੋਰ ਵਿਸ਼ਿਆਂ ਦੀ ਬਜਾਏ ਸਿਰਫ ਹਰ ਗੱਲ ਤੇ ਵਾਹਿਗੁਰੂ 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 ਜਪਾਈ ਜਾਏ। ਮੈਂ ਵਾਹਿਗੁਰੂ ਸ਼ਬਦ ਦਾ ਵਿਰੋਧੀ ਨਹੀਂ ਹਾਂ, ਪਰ ਵਾਹਿਗੁਰੂ ਸ਼ਬਦ ਤੁਸੀਂ ਵੀ ਦੇਖੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸਾਹਿਬਾਂ ਨੇ ਕਿੰਨੀ ਕੁ ਵਾਰ ਯੂਜ਼ ਕੀਤਾ ਹੈ, ਕਿੰਨੀ ਕੁ ਵਾਰ ਆਇਆ ਹੈ। ਤੇ ਜੇ ਸਭ ਕੁਝ ਵਾਹਿਗੁਰੂ ਸ਼ਬਦ ਦੇ ਨਾਲ ਹੀ ਕੰਪਲੀਟ ਹੋ ਜਾਣਾ ਸੀਗਾ, ਤਾਂ ਫਿਰ ਗੁਰੂ ਸਾਹਿਬਾਂ ਨੂੰ ਇੰਨਾ ਵੱਡਾ ਤੇ ਇੰਨੇ ਵਿਸ਼ਾਲ ਵਿਸ਼ਿਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖਣ ਦੀ ਕੋਈ ਲੋੜ ਹੀ ਨਾ ਪੈਂਦੀ। ਇਸ ਲਈ ਵਾਹਿਗੁਰੂ ਸ਼ਬਦ ਬਹੁਤ ਪੂਜਨੀਯ ਹੈ, ਪਵਿੱਤਰ ਹੈ, ਪਰ ਇਹਦੇ ਨਾਲ ਨਾਲ ਗੁਰੂ ਘਰਾਂ ਦੇ ਵਿੱਚੋਂ ਸਾਡੇ ਅੱਜ ਦੇ ਨੌਜਵਾਨਾਂ ਦੀਆਂ, ਮੈਂ ਇਹ ਕਹਿ ਲਵਾਂ, ਲੋੜਾਂ ਪੂਰੀਆਂ ਨਹੀਂ ਹੋ ਰਹੀਆਂ। ਫਿਰ ਇਹਦੇ ਨਾਲ ਇੱਕ ਇਹ ਵੀ ਚੀਜ਼ ਆਉਂਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਵੀ, ਮੈਂ ਇਹ ਕਹਿ ਲਵਾਂ ਕਿ ਤਿੰਨ ਕਿਸਮ ਦੀਆਂ ਮੇਨਲੀ ਹੁੰਦੀਆਂ।
ਉਹਨਾਂ ਦੇ ਵਿੱਚੋਂ ਇੱਕ ਕਿਸਮ ਦੀ ਜਿਹੜੀ ਸਭ ਤੋਂ ਜ਼ਿਆਦਾ ਸੰਗਤ ਆਉਂਦੀ ਹੈ, ਉਹ ਉਹ ਸੰਗਤ ਹੁੰਦੀ ਹੈ ਜਿਹੜੀ ਕਿ ਸਿਰਫ ਕਿਸੇ ਦੇ ਬੁਲਾਵੇ ਤੇ ਸਮਾਜਿਕ ਸਰੋਕਾਰਾਂ ਕਰਕੇ ਗੁਰਦੁਆਰੇ ਆਉਂਦੀ ਹੈ। ਜਿਵੇਂ ਚਲੋ ਜੀ, ਅੱਜ ਮੇਰੇ ਬੇਟੇ ਦਾ ਜਨਮ ਦਿਨ ਹੈ ਤੇ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ ਹੈ ਜਿਹੜੇ ਇਕੱਠੇ ਹੋਵੋ, ਆਓ ਅੱਜ ਗੁਰਦੁਆਰੇ ਚੱਲੀਏ। ਉਹਨਾਂ ਦਾ ਸਰੋਕਾਰ ਗੁਰਬਾਣੀ ਨੂੰ ਸੁਣਨਾ, ਸਮਝਣਾ, ਪੜ੍ਹਨਾ, ਇਹ ਕੋਈ ਵੀ ਨਹੀਂ ਹੁੰਦਾ। ਉਹਨਾਂ ਦਾ ਸਰੋਕਾਰ ਤੇ ਇੰਨਾ ਕੁ ਹੁੰਦਾ ਹੈ ਕਿ ਸਾਨੂੰ ਸਾਡੇ ਕਿਸੇ ਦੋਸਤ ਮਿੱਤਰ ਵੱਲੋਂ ਇਨਵੀਟੇਸ਼ਨ ਆਇਆ ਹੈ, ਉਹਨਾਂ ਨੇ ਗੁਰਦੁਆਰਾ ਸਾਹਿਬ 'ਚ ਬੱਚੇ ਦੇ ਜਨਮ ਦਿਨ ਦਾ ਜਾਂ ਵਿਆਹ ਦਾ ਕੋਈ ਫੰਕਸ਼ਨ ਰੱਖਿਆ ਹੈ ਤੇ ਅਸੀਂ ਉਸ ਫੰਕਸ਼ਨ ਦੇ ਵਿੱਚ ਜਾਣਾ ਹੈ। ਇਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ ਆ, ਉਹਨਾਂ ਤੋਂ ਰਾਗੀ, ਗ੍ਰੰਥੀ ਤੇ ਪ੍ਰਚਾਰਕਾਂ ਨੂੰ ਕੋਈ ਬਹੁਤ ਜ਼ਿਆਦਾ ਆਸ ਨਹੀਂ ਹੁੰਦੀ, ਉਹ ਕੋਈ ਬਹੁਤ ਜ਼ਿਆਦਾ ਸਪੋਰਟ ਨਹੀਂ ਕਰ ਸਕਦੇ। ਦੂਸਰੀ ਸੰਗਤ ਗੁਰਦੁਆਰੇ ਆਉਣ ਵਾਲੀ ਉਹ ਹੁੰਦੀ ਹੈ ਜਿਨ੍ਹਾਂ ਦੇ ਕੋਲ ਹੁਣ ਕੋਈ ਕੰਮ ਨਹੀਂ ਰਹੇ ਹੈਗੇ, ਇੱਥੇ ਆ ਕੇ ਰਿਟਾਇਰਡ ਲਾਈਫ ਜਿਉਂ ਰਹੇ ਨੇ, ਇਨਕਮ ਦੇ ਉਹਨਾਂ ਦੇ ਸਾਧਨ ਸਾਰੇ ਖਤਮ ਹੋ ਗਏ ਆ, ਬਸ ਬੱਚਿਆਂ ਆਸਰੇ ਪਲ ਰਹੇ ਆ। ਉਹਨਾਂ ਨੂੰ ਇਹ ਹੁੰਦਾ, ਚਲੋ ਗੁਰਦੁਆਰੇ ਮੱਥਾ ਟੇਕ ਆਉਣੇ ਆ, ਨਾਲੇ ਮੱਥਾ ਟੇਕ ਆਵਾਂਗੇ, ਨਾਲੇ ਉੱਥੋਂ ਜਿਹੜਾ ਹੈ ਲੱਡੂ, ਜਲੇਬੀਆਂ, ਰਸਗੁੱਲੇ, ਲੰਗਰ, ਉਹ ਸਾਰਾ ਛਕ ਆਵਾਂਗੇ। ਇਸ ਤਰ੍ਹਾਂ ਦੀ ਗਿਣਤੀ ਵਾਲੇ ਵੀ ਜਿਹੜਾ ਵਿਦੇਸ਼ਾਂ ਦੇ ਗੁਰੂ ਘਰਾਂ 'ਚ ਆਉਣ ਵਾਲੇ ਬਹੁਤ ਹੁੰਦੇ ਆ। ਹੁਣ ਉਹਨਾਂ ਦੀਆਂ ਆਪਣੀਆਂ ਹੀ ਜੇਬਾਂ ਖਾਲੀ ਹੁੰਦੀਆਂ ਤੇ ਕੋਈ ਐਸਾ ਬੇਟਾ ਜਾਂ ਬੇਟੀ ਨਹੀਂ ਹੈ ਜਿਹੜਾ ਹਰ ਰੋਜ਼ ਆਪਣੇ ਬਾਪੂ ਨੂੰ ਜਾਂ ਆਪਣੀ ਬੇਬੇ ਨੂੰ 10 ਡਾਲਰ, 20 ਡਾਲਰ ਹਰ ਰੋਜ਼ ਇਸ ਲਈ ਦੇਵੇਗਾ ਕਿ ਲੈ ਭਈ ਤੂੰ ਆ ਗੁਰਦੁਆਰੇ ਜਾ ਕੇ ਗੋਲਕ ਦੇ ਵਿੱਚ ਪਾ ਦੇਵੀਂ ਜਾਂ ਰਾਗੀ ਸਿੰਘਾਂ ਨੂੰ ਤੇ ਕਥਾਵਾਚਕਾਂ ਨੂੰ ਦੇ ਦੇਵੀਂ। ਤੀਸਰੀ ਕੈਟੇਗਰੀ ਵੀ ਇਸੇ ਤਰ੍ਹਾਂ ਦੀ ਹੈ, ਉਹ ਹੈ ਸਾਡੇ ਸਟੂਡੈਂਟਸ ਦੀ। ਉਹ ਜ਼ਿਆਦਾ ਨੌਜਵਾਨ ਗੁਰਦੁਆਰੇ ਆਉਂਦੇ ਆ, ਉਹ ਵਿਚਾਰੇ ਆ ਜਿਹੜੇ ਅਜੇ ਬੜੇ ਮੁਸ਼ਕਲ ਹਾਲਾਤਾਂ ਚੋਂ ਲੰਘ ਰਹੇ ਹੁੰਦੇ ਆ, ਕੰਮ ਉਹਨਾਂ ਨੂੰ ਮਿਲਿਆ ਨਹੀਂ ਹੁੰਦਾ, ਫੀਸਾਂ ਉਹਨਾਂ ਦੀਆਂ ਸਿਰ ਤੇ ਖੜ੍ਹੀਆਂ ਹੁੰਦੀਆਂ ਨੇ, ਹੋਰ ਵੀ ਅਨੇਕਾਂ ਖਰਚੇ ਆ ਜਿਹੜੇ ਉਹਨਾਂ ਨੇ ਕਰਨੇ ਹੁੰਦੇ ਆ, ਪਰ ਉਹਨਾਂ ਦੇ ਕੋਲ ਕੰਮ ਦੇ ਨਾਮ ਤੇ ਇੱਥੇ ਕੁਝ ਵੀ ਨਹੀਂ ਹੁੰਦਾ। ਜੇ ਹੁੰਦਾ ਵੀ ਹੈ ਤੇ ਉਹ ਇਸ ਤਰ੍ਹਾਂ ਦਾ ਕੰਮ ਹੁੰਦਾ ਹੈ ਜਿਸ ਦੇ ਵਿੱਚੋਂ ਉਹਨਾਂ ਦਾ ਆਪਣਾ ਗੁਜ਼ਾਰਾ ਹੋਣਾ ਮੁਸ਼ਕਲ ਹੋ ਜਾਂਦਾ ਹੈ। ਇਸੇ ਕਰਕੇ ਹੀ ਉਹ ਵੀ ਗੁਰੂ ਘਰ ਆ ਜਾਂਦੇ ਆ, ਚਲੋ ਕੁਝ ਸਮਾਂ ਵਿਹਲਾ ਮਿਲਿਆ ਹੈ, ਨਾਲੇ ਉੱਥੋਂ ਪ੍ਰਸ਼ਾਦਾ ਪਾਣੀ ਛਕ ਆਵਾਂਗੇ ਤੇ ਨਾਲੇ ਉੱਥੇ ਜਾ ਕੇ ਜਿਹੜਾ ਹੈ ਥੋੜ੍ਹਾ ਚਿਰ ਗੁਰੂ ਦੇ ਅੱਗੇ ਮੱਥਾ ਟੇਕ ਆਵਾਂਗੇ, ਸ਼ਾਇਦ ਗੁਰੂ ਕਿਰਪਾ ਕਰ ਦੇਵੇ। ਔਰ ਉਹਨਾਂ ਨੂੰ ਦੋ ਤਿੰਨ ਤਰ੍ਹਾਂ ਦੀਆਂ ਇੱਥੇ ਟੈਨਸ਼ਨਾਂ ਹੁੰਦੀਆਂ ਨੇ। ਪਹਿਲੀ ਟੈਨਸ਼ਨ ਤੇ ਇਹ ਹੁੰਦੀ ਹੈ, ਉਹਨਾਂ ਦੇ ਖਰਚੇ ਪੂਰੇ ਨਹੀਂ ਹੋ ਰਹੇ ਹੁੰਦੇ, ਜੌਬ ਦੀ ਟੈਨਸ਼ਨ ਹੈ, ਅੱਗੇ ਆਉਣ ਵਾਲੇ ਸਮੇਂ 'ਚ PR ਦੀ ਟੈਨਸ਼ਨ ਹੈ। ਤੀਸਰੀ ਟੈਨਸ਼ਨ ਇਹ ਹੈ ਕਿ ਉਹ ਇੰਡੀਆ ਦੇ ਵਿੱਚੋਂ ਬਹੁਤ ਮੋਟੇ-ਮੋਟੇ ਜਿਹੜੇ ਕਰਜ਼ੇ ਲੈ ਕੇ ਆਏ ਹੁੰਦੇ ਆ, ਜਿਨ੍ਹਾਂ ਦਾ ਵਿਆਜ ਹੀ ਬਹੁਤ ਜ਼ਿਆਦਾ ਹੁੰਦਾ ਹੈ ਤੇ ਇੰਨਾ ਵੱਡਾ ਵਿਆਜ ਜਿਹੜਾ ਹੈ ਉਹ ਦੇ ਨਹੀਂ ਸਕਦੇ, ਕਿਉਂਕਿ ਇੱਥੇ ਉਨੀ ਕਮਾਈ ਹੁੰਦੀ ਨਹੀਂ। ਇਸ ਕਰਕੇ ਉਹ ਵਿਆਜ ਉੱਥੇ ਉਹਨਾਂ ਦਾ ਪਲੱਸ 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 ਹੁੰਦਾ ਜਾਂਦਾ ਹੈ ਤੇ ਉਹਨਾਂ ਨੂੰ ਇਹ ਟੈਨਸ਼ਨ ਹੁੰਦੀ ਹੈ ਕਿ ਉਹ ਅਸੀਂ ਆਪਣਾ ਜਿਹੜਾ ਵਿਆਜ ਹੈ, ਆਪਣੇ ਖਰਚੇ ਹੈ ਜਿਹੜੇ, ਉਹ ਕਦੋਂ ਆਪਣੇ ਸਿਰ ਤੋਂ ਲਾਹਵਾਂਗੇ। ਨਾਲ ਦੀ ਨਾਲ ਮਾਤਾ ਪਿਤਾ ਤੋਂ ਵੀ ਦੂਰ ਹੋਏ ਹੁੰਦੇ ਆ, ਇਹ ਵੀ ਟੈਨਸ਼ਨ ਉਹਨਾਂ ਦੇ ਸਿਰ ਤੇ ਹੁੰਦੀ ਹੈ, ਕਿਉਂਕਿ ਪਰਿਵਾਰਾਂ ਤੋਂ ਦੂਰ ਰਹਿਣਾ ਬੱਚਿਆਂ ਦਾ ਕੋਈ ਸੌਖਾ ਕੰਮ ਨਹੀਂ ਹੁੰਦਾ। ਇਸ ਕਰਕੇ ਉਹਨਾਂ ਤੋਂ ਵੀ ਸੰਭਾਵਨਾਵਾਂ ਘੱਟ ਹੈ। ਜਿਹੜੇ ਨਵੇਂ ਤੇ ਗੱਲ ਹੋ ਗਈ ਇਹ ਸਾਰੀ, ਹੁਣ ਅਸੀਂ ਆ ਜਾਂਦੇ ਹਾਂ ਕਿ ਇੱਥੇ ਰਹਿਣ ਵਾਲੇ ਦੂਸਰੀ ਕੈਟੇਗਰੀ ਹੈ, ਇੱਥੋਂ ਦੇ ਜੰਮਪਲ ਬੱਚੇ, ਜਿਹੜੇ ਚੰਗੀਆਂ ਜੌਬਸ ਤੇ ਨੇ, ਚੰਗੀਆਂ ਪੋਸਟਾਂ ਤੇ ਨੇ, ਚੰਗੇ ਬਿਜ਼ਨਸ ਕਰ ਰਹੇ ਨੇ। ਉਹ ਲੋਕ ਹੈ ਜਿਹੜੇ, ਉਹਨਾਂ ਦਾ ਕਾਰਜ ਕਾਲ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਪਹਿਲੀ ਗੱਲ ਤੇ ਇਹ ਹੈ ਕਿ ਉਹਨਾਂ ਦਾ ਗੁਰੂ ਘਰਾਂ ਦੇ ਵਿੱਚ ਇੰਟਰਸਟ ਹੁੰਦਾ ਹੀ ਨਹੀਂ ਹੈ। ਬਹੁਤ ਘੱਟ ਕਿਤੇ ਕੋਈ ਗੁਰੂ ਕੇ ਪਿਆਰੇ ਹੁੰਦੇ ਹੋਣਗੇ ਜਿਹੜੇ ਗੁਰੂ ਘਰ ਦੇ ਨਾਲ ਇੱਥੋਂ ਦੇ ਜੰਮਪਲ ਜੁੜੇ ਹੋਣਗੇ, ਕਿਉਂਕਿ ਉਹਨਾਂ ਦੀ ਸਕੂਲਿੰਗ ਇੱਥੇ ਉਸ ਸਿਸਟਮ 'ਚ ਹੋਈ ਹੈ, ਜਿਹੜੇ ਸਿਸਟਮ ਦੇ ਵਿੱਚ ਸਕੂਲਾਂ ਦੇ ਵਿੱਚੋਂ ਉਹਨਾਂ ਨੂੰ ਇਹੀ ਸਿਖਾਇਆ ਜਾਂਦਾ ਹੈ ਕਿ ਤੁਸੀਂ ਬਾਹਰੋਂ ਜੋ ਖਾਣਾ ਪੀਣਾ ਹੈ, ਆਪਣੇ ਪੈਸੇ ਕਮਾਏ ਆ, ਉਹਨਾਂ ਪੈਸਿਆਂ ਤੇ ਆਪਣੀਆਂ ਇੱਛਾਵਾਂ ਪੂਰੀਆਂ ਕਰੋ ਤੇ ਆਪਣਾ ਸਮਾਂ, ਆਪਣੀ ਮਨੀ ਹੈ ਜਿਹੜੀ, ਉਹ ਕਿਸੇ ਰਿਲੀਜੀਅਸ ਸਥਾਨ ਤੇ ਜਾ ਕੇ ਜਿਹੜੀ ਹੈ ਐਵੇਂ ਮਤ ਖਰਚੋ। ਇਹ ਚੀਜ਼ ਉਹਨਾਂ ਨੂੰ ਉਸ ਸਿਸਟਮ ਦੇ ਵਿੱਚੋਂ ਮਿਲਦੀ ਹੈ, ਕਿਉਂਕਿ ਇੱਥੇ ਕੈਨੇਡਾ ਦੀ ਅਸੀਂ ਗੱਲ ਕਰ ਲਈਏ ਤੇ 20% ਤੋਂ ਵੱਧ ਜਿਹੜੇ ਲੋਕ ਨੇ ਉਹ ਨਾਨ ਰਿਲੀਜੀਅਸ ਹੈ। ਉਹ ਕਹਿੰਦੇ ਆ ਸਾਡਾ ਕੋਈ ਰਿਲੀਜਨ ਨਹੀਂ, ਅਸੀਂ ਤੇ ਇੱਕ ਹੀ ਧਰਮ ਨੂੰ ਮੰਨਦੇ ਆ ਕਿ ਕਮਾਈ ਕਰਨੀ ਹੈ ਤੇ ਕਮਾਈ ਤੋਂ ਬਾਅਦ ਆਪਣੀਆਂ ਲੋੜਾਂ ਤੇ ਸ਼ੌਂਕ ਪੂਰੇ ਕਰਨੇ ਆ। ਉਹ ਲੋਕ ਨੇ ਜਿਹੜੇ ਉਹ ਵੀ ਗੁਰਦੁਆਰੇ ਕਿਤੇ ਕਦੇ ਕਦਾਈਂ ਭਲੇ ਹੀ ਕੋਈ ਆ ਜਾਵੇ, ਪਰ ਉਹਨਾਂ ਦੇ ਆਉਣ ਦਾ ਵੀ ਮੋਟਿਵ ਇਹ ਹੈ ਜਿਹੜਾ ਕੋਈ ਰਾਗੀਆਂ ਗ੍ਰੰਥੀਆਂ ਨੂੰ ਸਪੋਰਟ ਕਰਨਾ ਨਹੀਂ ਹੁੰਦਾ। ਹਾਂ, ਹੁਣ ਇੱਕ ਹੋਰ ਮੈਂ ਤੁਹਾਡੇ ਲਈ ਵੀ ਕੁਐਸਚਨ ਛੱਡਣ ਲੱਗਾ ਹਾਂ ਤੇ ਉਹ ਕੁਐਸਚਨ ਮੇਰਾ ਵੀ ਹੈ। ਅਸਲ ਵਿੱਚ ਇੱਥੇ ਜਿਹੜਾ ਗੁਰੂ ਘਰਾਂ ਦੇ ਵਿੱਚ ਰਾਗੀ ਗ੍ਰੰਥੀਆਂ ਨੂੰ ਜੋ ਜਾਂ ਕਥਾਵਾਚਕਾਂ ਨੂੰ ਜਿਹੜੀ ਮਾਇਆ ਹੁੰਦੀ ਹੈ, ਜਿਸ ਤੇ ਉਹਨਾਂ ਨੇ ਆਪਣੇ ਪਰਿਵਾਰਾਂ ਦਾ ਗੁਜ਼ਰਾਨ ਕਰਨਾ ਹੁੰਦਾ ਹੈ, ਉਹ ਮਾਇਆ ਸਿਰਫ ਸੈਟਰਡੇ ਤੇ ਸੰਡੇ ਹੀ ਹੁੰਦੀ ਹੈ, ਹੋਰ ਦਿਨਾਂ 'ਚ ਨਹੀਂ ਹੁੰਦੀ। ਤੇ ਉਹ ਵੀ ਤਾਂ ਹੁੰਦੀ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਲੋਕ ਬੱਚਿਆਂ ਦੇ ਜਨਮ ਦਿਨਾਂ ਦੇ ਪਾਠ ਜਾਂ ਇਸ ਦੇ ਨਾਲ ਨਾਲ ਜਿਹੜਾ ਹੈ ਉਹ ਕਿਤੇ ਵਿਆਹ ਦੇ ਕੋਈ ਕੰਮ ਕਾਰਜ ਆ ਗਏ ਜਾਂ ਕਿਤੇ ਕੋਈ ਅੰਤਮ ਅਰਦਾਸਾਂ ਆ ਗਈਆਂ, ਤੇ ਇਹੋ ਜਿਹੇ ਫੰਕਸ਼ਨਾਂ ਤੋਂ ਹੀ ਉਹਨਾਂ ਨੂੰ ਸ਼ਨੀਵਾਰ ਤੇ ਐਤਵਾਰ ਕੁਛ ਮਾਇਆ ਮਿਲਦੀ ਹੈ। ਉਸ ਤਰ੍ਹਾਂ ਇਹ ਮਾਇਆ ਉਹਨਾਂ ਨੂੰ ਨਹੀਂ ਮਿਲਦੀ।
ਹੁਣ ਉਹਦੇ ਵਿੱਚ ਵੀ ਇੱਕ ਮੁਸ਼ਕਲ ਹੋਰ ਆਉਂਦੀ ਹੈ, ਉਸ ਦਾ ਜਵਾਬ ਮੈਂ ਤੁਹਾਡੇ ਤੋਂ ਚਾਹਾਂਗਾ, ਉਹਦਾ ਹੱਲ ਕੀ ਹੋ ਸਕਦਾ ਹੈ? ਹਰ ਗੁਰੂ ਘਰ ਦੇ ਵਿੱਚ ਇੱਕ ਮਰਿਆਦਾ ਹੁੰਦੀ ਹੈ। ਮਰਿਆਦਾ ਇਹ ਹੁੰਦੀ ਹੈ ਕਿ ਪਹਿਲਾਂ ਰਾਗੀ ਜਥੇ ਕੀਰਤਨ ਕਰਨਗੇ, ਅੱਧਾ ਘੰਟਾ ਮੁਸ਼ਕਲ ਦੇ ਨਾਲ ਉਹਨਾਂ ਨੂੰ ਮਿਲਦਾ ਹੈ ਕੀਰਤਨ ਲਈ, ਤੇ ਉਸ ਤੋਂ ਬਾਅਦ ਫਿਰ 10 ਕੁ ਮਿੰਟ ਕਥਾਵਾਚਕ ਨੂੰ ਕਿਹਾ ਜਾਂਦਾ ਹੈ ਕਿ ਤੂੰ ਵੀ ਭਾਈ ਚੱਲ ਹੁਣ 10 ਮਿੰਟ ਆਪਣਾ ਸਮਾਂ ਲਾ ਲੈ। ਹੁਣ ਇੱਥੇ ਜਿਹੜੇ ਆਉਣ ਵਾਲੇ ਲੋਕ ਹੁੰਦੇ ਆ, ਜੋ ਸੋਸ਼ਲੀ ਗੁਰਦੁਆਰਾ ਸਾਹਿਬ ਆਏ ਹੁੰਦੇ ਆ, ਜਿਹੜੀ ਕੈਟੇਗਰੀ ਦੀ ਮੈਂ ਪਹਿਲਾਂ ਗੱਲ ਕੀਤੀ ਹੈ, ਉਹ ਲੋਕ ਪਹਿਲੇ ਤਾਂ ਉੱਠ ਕੇ ਇੱਕ ਵਾਰ ਰਾਗੀ ਸਿੰਘਾਂ ਨੂੰ ਜਿਹੜਾ ਮਾਇਆ ਦੇ ਦਿੰਦੇ ਆ, ਤੇ ਜਦੋਂ ਕਥਾਵਾਚਕ ਕਥਾ ਕਰਨ ਲੱਗਦਾ ਹੈ ਤਾਂ ਫੇਰ ਉਹ ਦੁਬਾਰਾ ਨਹੀਂ ਉੱਠਦੇ। ਉਹਦੇ ਦੋ ਕੁ ਕਾਰਨ ਹੋ ਸਕਦੇ ਆ। ਜਾਂ ਤੇ ਉਹ ਕਹਿੰਦੇ ਆ ਇੱਕ ਵਾਰ ਦੇ ਦਿੱਤਾ, ਬਸ ਹੁਣ ਹੋਰ ਹੈ, ਕਿਉਂਕਿ ਇਹਦੋਂ ਬਾਅਦ ਹੋ ਸਕਦਾ ਹੈ ਅੱਗੇ ਕੋਈ ਹੋਰ ਬੈਠ ਜੇ, ਹੋਰ ਬੈਠ ਜਾਏ, ਹੁਣ ਕਿੰਨਿਆਂ ਕੁ ਨੂੰ ਦਿੱਤੀ ਜਾਵੇ। ਇਹ ਵੀ ਕਾਰਨ ਇੱਥੇ ਰਹਿੰਦਾ ਹੈ ਕਿ ਗੁਰੂ ਘਰਾਂ ਦੇ ਵਿੱਚ ਆਉਣ ਵਾਲੇ ਜਿਹੜੇ ਸੱਜਣ ਹੁੰਦੇ ਆ ਨਾ, ਜਾਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਇੱਥੇ ਲੋਕ ਆਪਣੀਆਂ ਜੇਬਾਂ ਦੇ ਵਿੱਚ ਕੈਸ਼ ਬਿਲਕੁਲ ਹੀ ਨਹੀਂ ਰੱਖਦੇ। ਥੋੜ੍ਹਾ ਬਹੁਤਾ ਕੈਸ਼ ਹੀ ਇਹਨਾਂ ਦੀਆਂ ਜੇਬਾਂ 'ਚ ਹੁੰਦਾ ਹੈ, 5, 10, 20 ਡਾਲਰ, ਕਿਉਂਕਿ ਹਰ ਥਾਂ ਤੇ ਜਿਹੜਾ ਹੈ ਉਹ ਮੋਬਾਈਲ ਦੇ ਰਾਹੀਂ ਹੀ ਪੇਮੈਂਟ ਹੁੰਦੀ ਹੈ। ਤੇ ਇਸ ਚੀਜ਼ ਦਾ ਵੀ ਜਿਹੜਾ ਹੈ ਉਹ ਅਸਰ ਇਹਦੇ ਉੱਤੇ ਪੈਂਦਾ ਹੈ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਆਉਂਦੀਆਂ ਹੈ। ਹੁਣ ਇਹਨਾਂ ਸਾਰੀਆਂ ਨੂੰ ਕਿਸ ਤਰ੍ਹਾਂ ਨਜਿੱਠਿਆ ਜਾ ਸਕਦਾ ਹੈ, ਉਹ ਸਾਰੀਆਂ ਵੇਖਣ ਵਾਲੀਆਂ ਚੀਜ਼ਾਂ ਹੈ। ਇਹਦੇ ਨਾਲ ਹੀ ਫਤਿਹ ਗਜਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।